Dainik Savera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਗਲੋਬਲ ਸਟਾਰ Diljit Dosanjh ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। ਉਹਨਾਂ ਦੇ ਸਿਡਨੀ ਦੇ ਵਿੱਚ ਹੋਏ ਸ਼ੋਅ ਨੂੰ ਲੈ ਕੇ, ਕਨਸਰਟ ਨੂੰ ਲੈ ਕੇ ਇੱਕ ਵੱਡਾ ਵਿਵਾਦ ਵਧਦਾ ਜਾ ਰਿਹਾ ਹੈ। ਵਿਵਾਦ ਵਧਦਾ ਜਾ ਰਿਹਾ ਤੋਂ ਭਾਵ ਹੈ ਕੁਝ ਲੋਕਾਂ ਦੇ ਵੱਲੋਂ ਕਿੰਤੂ ਤੇ ਪਰੰਤੂ ਕੀਤੇ ਜਾ ਰਹੇ ਨੇ। ਕੁਝ ਲੋਕ ਇਸ ਮਾਮਲੇ ਦੇ ਵਿੱਚ ਇਹ ਕਹਿੰਦੇ ਨਜ਼ਰ ਆਏ ਨੇ ਕਿ ਅਸੀਂ ਮਹਿੰਗੀਆਂ ਟਿਕਟਾਂ ਖਰੀਦੀਆਂ, ਪਰ Diljit Dosanjh ਦੇ ਇਸ ਕਨਸਰਟ ਦੇ ਵਿੱਚ ਉਹਨਾਂ ਨੂੰ ਅੰਦਰ ਦਾਖਲ ਹੋਣ ਦੀ ਆਗਿਆ ਨਹੀਂ ਦਿੱਤੀ ਗਈ। ਕਨਸਰਟ ਜਿਹੜਾ ਸੀ ਇੱਕ ਵੱਡੇ ਸਟੇਡੀਅਮ ਦੇ ਵਿੱਚ, ਕੌਮਬੈਂਕ ਨਾਮਕ ਇੱਕ ਸਟੇਡੀਅਮ ਦੇ ਵਿੱਚ ਇਹ ਕਨਸਰਟ ਜਿਹੜਾ ਰੱਖਿਆ ਗਿਆ ਸੀ ਤੇ ਜਾਹੋ ਜਲਾਲ ਕਿਸ ਤਰੀਕੇ ਦਾ ਸੀ, ਇਸ ਦੇ ਬਾਬਤ ਵੱਖ-ਵੱਖ ਤਰੀਕੇ ਦੇ ਨਾਲ ਸਾਹਮਣੇ ਆਈਆਂ ਖਬਰਾਂ ਜਾਂ ਫਿਰ Diljit Dosanjh ਦੇ ਵੱਲੋਂ ਜਿਹੜੀਆਂ ਰੀਲਸ ਅਪਲੋਡ ਕੀਤੀਆਂ ਗਈਆਂ ਨੇ, ਉਹਦੇ ਤੋਂ ਸਾਫ਼ ਅਨੁਮਾਨ ਜਿਹੜਾ ਉਹ ਲਗਾਇਆ ਜਾ ਸਕਦਾ ਹੈ। ਅਕਸਰ ਹੀ Diljit Dosanjh ਦੇ ਸ਼ੋਅ ਜਿਹੜੇ ਨੇ, ਕਨਸਰਟਸ ਜਿਹੜੇ ਨੇ, ਉਹਨਾਂ ਦੇ ਵਿੱਚ ਲੋਕਾਂ ਦੇ ਵੱਲੋਂ ਬੜੇ ਹੀ ਵੱਡੇ ਪੱਧਰ ਦੇ ਉੱਪਰ ਪਹੁੰਚ ਕੀਤੀ ਜਾਂਦੀ ਹੈ। ਹਰੇਕ ਸ਼ੋਅ ਉਹਨਾਂ ਦਾ ਸੋਲਡ ਆਊਟ ਹੁੰਦਾ ਹੈ, ਉਹ ਭਾਵੇਂ ਪੰਜਾਬ ਦੇ ਵਿੱਚ ਜਾਂ ਫਿਰ ਭਾਰਤ ਦੇ ਵਿੱਚ ਕੀਤੇ ਗਏ ਸ਼ੋਜ਼ ਹੋਣ। ਤੇ ਹੁਣ Australia ਟੂਰ ਦੇ ਉੱਤੇ ਨੇ, ਔਰਾ ਇਸ ਟੂਰ ਦਾ ਨਾਮ ਰੱਖਿਆ ਗਿਆ ਹੈ ਤੇ ਇਸ ਦੇ ਵਿੱਚ ਸ਼ੋਅ ਜਿਹੜਾ ਸਿਡਨੀ ਦੇ ਵਿੱਚ ਬੀਤੇ ਦਿਨੀ ਕੀਤਾ ਗਿਆ, ਉਸ ਦੇ ਵਿੱਚ ਕੁਝ ਅੰਮ੍ਰਿਤਧਾਰੀ ਸਿੱਖਾਂ ਦੇ ਵੱਲੋਂ ਕਿੰਤੂ ਕੀਤਾ ਗਿਆ। ਉਹ ਕਹਿੰਦੇ ਕਿ ਸਾਡੇ ਕਿਰਪਾਨ ਪਹਿਨੀ ਹੋਈ ਸੀ, ਇਸ ਕਰਕੇ ਸਾਨੂੰ ਇਸ ਸਟੇਡੀਅਮ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਗਿਆ। ਤੇ ਹੁਣ ਵੱਡੀ ਗੱਲ ਇਹ ਹੈ ਕਿ ਉਹਨਾਂ ਦੇ ਵੱਲੋਂ Diljit Dosanjh ਦੇ ਕੋਲੋਂ ਆਪਣੀਆਂ ਮਹਿੰਗੀਆਂ ਉਹਨਾਂ ਟਿਕਟਾਂ ਦੇ ਖਰਚੇ ਹੋਏ ਪੈਸੇ ਜਿਹੜੇ ਨੇ ਉਹ ਵਾਪਸ ਮੰਗੇ ਜਾ ਰਹੇ ਨੇ। ਲਗਾਤਾਰ ਇਸ ਮਾਮਲੇ ਦੇ ਵਿੱਚ ਤੂਲ ਫੜਦੀ ਸਥਿਤੀ ਉਦੋਂ ਪੈਦਾ ਹੋਈ ਜਦੋਂ Diljit Dosanjh ਦੇ ਮੈਨੇਜਮੈਂਟ ਦੇ ਨਾਲ ਉਹਨਾਂ ਦੇ ਵੱਲੋਂ ਸੰਪਰਕ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੂੰ ਉਸ ਤਰੀਕੇ ਦਾ ਵਾਜਬ ਜਵਾਬ ਜਿਹੜਾ ਉਹ ਨਹੀਂ ਮਿਲਿਆ। ਹੁਣ ਜਾਣਕਾਰੀਆਂ ਇਹ ਵੀ ਮਿਲ ਰਹੀਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ 29 ਅਕਤੂਬਰ ਨੂੰ, 1 ਨਵੰਬਰ ਨੂੰ, 5 ਨਵੰਬਰ ਨੂੰ ਤੇ 9 ਨਵੰਬਰ ਨੂੰ ਸ਼ੋਅ ਜਿਹੜਾ ਕੀਤਾ ਜਾਣਾ ਹੈ ਜਾਂ ਫਿਰ ਕਨਸਰਟ ਜਿਹੜੇ ਰੱਖੇ ਗਏ ਨੇ, ਇਸ ਦੇ ਵਿੱਚ ਬ੍ਰਿਸਬੇਨ ਦੇ ਵਿੱਚ ਬ੍ਰਿਸਬੇਨ ਐਂਟਰਟੇਨਮੈਂਟ ਸੈਂਟਰ ਜਿਹੜਾ ਉਹਦੇ ਵਿੱਚ ਇੱਕ ਕਨਸਰਟ ਜਿਹੜਾ ਰੱਖਿਆ ਗਿਆ, ਜਿਹੜਾ ਕਿ ਆਉਣ ਵਾਲੇ ਦਿਨ ਯਾਨੀ ਕਿ 29 ਅਕਤੂਬਰ ਨੂੰ ਹੋਏਗਾ। ਉਸ ਦੇ ਵਿੱਚ ਵੀ ਲੋਕਾਂ ਦੇ ਵਿੱਚ ਭਾਰੀ ਛੱਛੋਪਣ ਇਸ ਨੂੰ ਲੈ ਕੇ ਪਾਇਆ ਜਾ ਰਿਹਾ। ਲੋਕ ਸੋਚ ਵਿਚਾਰ ਦੇ ਵਿੱਚ ਨੇ। ਵੱਡਾ ਪ੍ਰਸ਼ਨ ਕਿਤੇ ਨਾ ਕਿਤੇ ਖੜਾ ਹੁੰਦਾ ਦਿਖਾਈ ਦੇ ਰਿਹਾ ਕਿ ਉੱਥੇ ਵੀ ਅੰਮ੍ਰਿਤਧਾਰੀ ਲੋਕ ਜਿਹੜੇ ਨੇ, ਅੰਮ੍ਰਿਤਧਾਰੀ ਸਿੱਖ ਜਿਹੜੇ ਨੇ, ਉਹਨਾਂ ਨੂੰ ਅੰਦਰ ਐਂਟਰ ਨਹੀਂ ਹੋਣ ਦਿੱਤਾ ਜਾਏਗਾ। ਅਕਸਰ ਹੀ Diljit Dosanjh ਦੇ ਕਨਸਰਟ ਜਿਹੜੇ ਨੇ ਜਾਂ ਫਿਰ ਉਹਨਾਂ ਦਾ ਤਮਾਮ ਇਸ ਵਕਤ ਤੱਕ ਦਾ ਕਾਰਜਕਾਲ ਜਿਹੜਾ ਜਾਂ ਫਿਰ ਉਹਨਾਂ ਦੇ ਕਾਰਜ ਸ਼੍ਰੇਣੀ ਦੇ ਵਿੱਚ ਬਹੁਤ ਵੱਡੇ ਵਿਵਾਦ ਉਹਨਾਂ ਦੇ ਨਾਲ ਜੁੜਦੇ ਗਏ ਜਾਂ ਫਿਰ ਕਹਿ ਲਈਏ ਵਿਵਾਦ ਉਹਨਾਂ ਤੱਕ ਪਹੁੰਚਦੇ ਗਏ। ਕਈ ਵਾਰ Diljit Dosanjh ਹੋਰਾਂ ਦੇ ਵੱਲੋਂ ਦਿੱਤੇ ਗਏ ਬਿਆਨ ਵੀ ਕਿਸੇ ਵੱਡੇ ਵਿਵਾਦ ਦਾ ਰੂਪ ਧਾਰਨ ਕਰ ਜਾਂਦੇ ਨੇ। ਪਰ ਇਸ ਵਕਤ Diljit Dosanjh Australia ਦੇ ਵਿੱਚ ਨੇ, ਬ੍ਰਿਸਬੇਨ ਦੇ ਵਿੱਚ ਆਉਣ ਵਾਲੇ ਕੱਲ੍ਹ ਨੂੰ ਉਹਨਾਂ ਦਾ ਸ਼ੋਅ ਹੈ। ਪਰ ਇਸ ਤੋਂ ਪਹਿਲਾਂ ਪਹਿਲੇ ਉਸ ਸਿਡਨੀ ਦੇ ਵਿੱਚ ਉਸ ਕਨਸਰਟ ਦੇ ਵਿੱਚ ਉਹਨਾਂ ਅੰਮ੍ਰਿਤਧਾਰੀ ਸਿੱਖਾਂ ਦੇ ਵੱਲੋਂ ਵੱਡਾ ਕਿੰਤੂ ਕੀਤਾ ਗਿਆ। ਉਹ ਕਹਿੰਦੇ ਕਿ ਸਾਨੂੰ ਦਾਖਲ ਕਿਉਂ ਨਹੀਂ ਹੋਣ ਦਿੱਤਾ ਗਿਆ? ਜੇਕਰ ਇਸ ਤਰੀਕੇ ਦਾ ਕੋਈ ਪ੍ਰਾਵਧਾਨ ਸੀ, ਜੇਕਰ ਇਸ ਤਰੀਕੇ ਦੀ ਕੋਈ ਦਿੱਕਤ ਪਰੇਸ਼ਾਨੀ ਸੀ ਤਾਂ ਸਾਨੂੰ ਪਹਿਲਾਂ ਦੱਸ ਦੇਣਾ ਚਾਹੀਦਾ ਸੀ। ਤੇ ਉਹਨਾਂ ਦੇ ਵੱਲੋਂ ਮਹਿੰਗੇ ਪੈਸੇ ਖਰਚ ਕੇ ਮਹਿੰਗੀਆਂ ਟਿਕਟਾਂ ਜਿਹੜੀਆਂ ਨੇ ਉਹ ਨਾ ਖਰੀਦੀਆਂ ਜਾਣ। ਇਸ ਕਰਕੇ ਉਹਨਾਂ ਦੇ ਵੱਲੋਂ ਪਹਿਲਾਂ ਹੀ ਸੋਚ ਵਿਚਾਰ ਕਰ ਲੈਣੀ ਚਾਹੀਦੀ ਸੀ, ਜੇਕਰ ਉਹਨਾਂ ਦੇ ਤੱਕ ਇਹ ਜਾਣਕਾਰੀਆਂ ਪਹੁੰਚਦੀਆਂ ਪਹਿਲਾਂ ਹੋ ਜਾਂਦੀਆਂ। ਸੋ Diljit Dosanjh ਦੇ ਆਉਣ ਵਾਲੇ ਜਿਹੜੇ 4 ਸ਼ੋਜ਼ ਨੇ, ਆਉਣ ਵਾਲੇ ਜਿਹੜੇ 4 ਕਨਸਰਟਸ ਨੇ, ਉਹਨਾਂ ਦੇ ਵਿੱਚ ਉਹਨਾਂ ਦੇ ਵੱਲੋਂ ਕੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ ਹਿੱਤ ਰੱਖਿਆ ਜਾਏਗਾ, ਉਹਨਾਂ ਦੀ ਟੀਮ ਤੱਕ ਪਹੁੰਚੀਆਂ ਤਮਾਮ ਇਹ ਸ਼ਿਕਾਇਤਾਂ ਨੁਮਾ ਗੱਲਾਂ ਜਿਹੜੀਆਂ ਨੇ ਉਹਦੇ ਉੱਪਰ ਕਿੰਨਾ ਕੁ ਧਿਆਨ ਕੇਂਦਰਿਤ ਕਰਕੇ ਇਸ ਦਾ ਹੱਲ ਹੀਲਾ ਲੱਭਣ ਦੀ ਕੋਸ਼ਿਸ਼ ਕੀਤੀ ਜਾਏਗੀ। ਇਹ ਸਾਰੀਆਂ ਚੀਜ਼ਾਂ ਇਸ ਵਕਤ ਵੱਡਾ ਸਵਾਲੀਆ ਨਿਸ਼ਾਨ ਬਣ ਕੇ ਜ਼ਰੂਰ ਵੱਡੇ ਵਿਵਾਦ ਦਾ ਰੂਪ ਧਾਰਨ ਕਰਦਾ ਜਾ ਰਿਹਾ ਹੈ। Diljit Dosanjh ਹੋਰਾਂ ਦੇ ਵੱਲੋਂ ਅਕਸਰ ਹੀ ਪੰਜਾਬ ਪੱਖੀ, ਭਾਰਤ ਪੱਖੀ ਗੱਲ ਕੀਤੀ ਜਾਂਦੀ ਹੈ, ਪਰ Australia ਦੇ ਵਿੱਚ ਪਹੁੰਚੇ ਉਹਨਾਂ ਦੇ ਪਹਿਲੇ ਕਨਸਰਟ ਦੇ ਵਿੱਚ ਇਸ ਤਰੀਕੇ ਦਾ ਵਿਵਾਦ ਪੈਦਾ ਹੋ ਜਾਣਾ ਤੇ ਇਸ ਵਿਵਾਦ ਤੋਂ ਬਾਅਦ ਹੁੰਦੇ ਕਿੰਤੂ ਪਰੰਤੂ ਤੇ ਇਸ ਦੇ ਬਾਬਤ ਇਸ ਖਬਰ ਦੇ ਵਿੱਚ ਤੁਹਾਡੇ ਨਾਲ ਸਾਂਝੀ ਕੀਤੀ ਜਾਣਕਾਰੀ ਜਿਹੜੀ ਹੈ, ਕੀ ਸੋਚਦੇ ਵਿਚਾਰਦੇ ਹੋ ਤਮਾਮ ਇਹਨਾਂ ਗੱਲਾਂ ਦੇ ਬਾਰੇ, ਇਸ ਖਬਰ ਦੇ ਵਿੱਚ ਸਾਂਝੀ ਕੀਤੀ ਜਾਣਕਾਰੀ ਦੇ ਬਾਰੇ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ।